ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ, ਵੀਡੀਓ ਦੇਖ ਰਹੇ ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਇਹ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਪਿੰਡ ਕਾਤਰੋਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ ਦੀ ਹੈ ਜੀ। ਜਿਵੇਂ ਸਤਿੰਦਰ ਸਰਤਾਜ ਨੇ ਕਿਹਾ, ਹੋਰਾਂ ਦੀ ਹਮਾਇਤ ਜਦੋਂ ਕਰਨ ਲੱਗੇ ਤਾਂ ਉਦੋਂ ਸਮਝੋ ਕਿ ਦਾਤਾ ਨੇ ਸੁਖਾਲੇ ਕਰਤੇ। ਮੈਂ ਬੇਨਤੀ ਕਰਨ ਜਾ ਰਿਹਾ, ਜਿਹੜੇ ਵੀ ਵੀਰ ਨਾ ਥੋੜ੍ਹੇ ਜਾਂ ਬਹੁਤੇ ਆਪਣੇ ਘਰੋਂ ਥੋੜ੍ਹੇ ਜਿਹੇ ਵੱਡੇ ਨੇ, ਤਾਂ ਹਮਾਇਤ ਜ਼ਰੂਰ ਕਰਿਆ ਕਰੋ, ਤਾਂ ਕਿ ਉਹਨਾਂ ਨੂੰ ਰੱਬ ਨੇ ਵੰਡਣ ਜੋਗੇ ਕਰਿਆ। ਜਿਵੇਂ ਕਿ ਆਪਣੇ ਕੋਲੇ ਆ ਤਿੰਨ ਵੀਰ ਨੇ ਸ਼ੋਰੂਮ ਵਾਲੇ, ਵਿਦੇਸ਼ੀ ਕੱਪੜੇ ਦਾ ਸ਼ੋਰੂਮ, ਬਾਈ ਸੋਨਾ, ਤਜਿੰਦਰ ਮੋਨੂ ਕਹਿੰਦੇ ਨੇ ਵੀਰ ਨੂੰ, ਜੱਗੀ ਹਰਦੀਪ ਤੇ ਰੇਸ਼ਮ ਆਪਣੇ ਕੋਚ ਰੋਸ਼ਨ ਰੋਸ਼ਨ ਜੀ, ਜਿਹੜੇ ਕਿ ਬੱਚਿਆਂ ਨੂੰ ਸਿਖਲਾਈ ਦਿੰਦੇ ਨੇ। ਤੇ ਵੀਰਾਂ ਨੇ ਨਾ ਇਹ ਬੱਚਿਆਂ ਨੂੰ ਆਪਣੇ ਸਟੱਡ ਸ਼ੂਜ਼ ਤੇ ਜਰਸੀਆਂ ਦੀ ਸੇਵਾ ਕਰੀ ਹੈ। ਮੈਂ ਹੋਰ ਵੀ ਵੀਰਾਂ ਨੂੰ, ਜਿਹੜੇ ਐਨ ਆਰ I ਵੀਰ ਨੇ ਜਾਂ ਪਿੰਡ ਦੇ ਪਤਵੰਤੇ ਸੱਜਣ ਨੇ, ਜਿਹੜੇ ਥੋੜ੍ਹਾ ਜਿਹਾ ਵੀ ਵੰਡਣ ਦੇ ਲਾਇਕ ਨੇ ਨਾ, ਯੋਗ ਨੇ, ਉਹ ਜ਼ਰੂਰ ਇਹ ਕੰਮ ਕਰਨ, ਇਹ ਵੀਰਾਂ ਤੋਂ ਸੇਧ ਲੈਣ ਤੇ ਬੱਚਿਆਂ ਨੂੰ ਆਉਣ ਵਾਲਾ ਭਵਿੱਖ ਆ ਜਿਹੜਾ ਇਹਨਾਂ ਦਾ ਵਧੀਆ ਹੋਵੇ। ਤੇ ਪਿੰਡ 'ਚੋਂ ਜੇ ਇੱਕ ਵੀ ਖਿਡਾਰੀ ਆਪਣਾ ਨਿਕਲਦਾ ਨਾ, ਸਾਰੇ ਪੰਜਾਬ 'ਚ, ਸਾਰੇ ਇੰਡੀਆ 'ਚ ਆਪਣੇ ਪਿੰਡ ਦਾ ਨਾਂ ਰੋਸ਼ਨ ਹੋ ਜੂ। ਤੇ ਹੁਣ ਆਪਾਂ ਵੀਰਾਂ ਨਾਲ ਕਰਦੇ ਹਾਂ ਗੱਲ ਤੇ ਇਹਨਾਂ ਦੇ ਮਨ 'ਚ ਕਿਵੇਂ ਇਹ ਫੁਰਨ ਆਇਆ, ਕਿਵੇਂ ਇਹ ਸਬੱਬ ਬਣਿਆ ਵੀ ਇਹਨਾਂ ਬੱਚਿਆਂ ਨੂੰ ਇਹ ਚੀਜ਼ਾਂ ਦਈਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ, ਤੇ ਤੁਹਾਡਾ ਵੀ ਧੰਨਵਾਦ ਤੁਸੀਂ ਵੀਡੀਓ ਬਣਾਉਣ ਆਏ ਹੋ, ਕਿਉਂਕਿ ਇਹ ਜਿਹੜੀ ਵੀਡੀਓ ਮਤਲਬ ਕਿ ਇਹ ਪਿੰਡ ਪੱਧਰ ਤੇ ਨਹੀਂ ਆਣੀ, ਪੰਜਾਬ ਪੱਧਰ ਤੇ, ਇੰਟਰਨੈਸ਼ਨਲ ਲੈਵਲ ਤੇ ਜਾਣੀ ਆ। ਤੇ ਇਸ ਵੀਡੀਓ ਨਾਲ ਮੇਨ ਮਕਸਦ ਸਾਡਾ ਅੱਜ ਵੀਡੀਓ ਬਣਵਾਉਣ ਦਾ ਤੁਹਾਨੂੰ ਸੱਦ ਕੇ ਇਹ ਆ ਕਿ ਜਿਵੇਂ ਐਨ ਆਰ ਆਈ ਵੀਰ ਹੋ ਗਏ ਜਾਂ ਪਿੰਡਾਂ ਦੀਆਂ ਕਮੇਟੀਆਂ ਹੋ ਗਈਆਂ, ਅਲੱਗ-ਅਲੱਗ ਟੂਰਨਾਮੈਂਟ ਜ਼ਰੂਰ ਹੁੰਦੇ ਨੇ, ਪਰ ਜਦੋਂ ਆਪਾਂ ਪਿੰਡ ਦੇ ਬੱਚਿਆਂ ਨੂੰ ਤਿਆਰ ਨਹੀਂ ਕਰਦੇ, ਨਵੇਂ ਖਿਡਾਰੀਆਂ ਨੂੰ, ਤੇ ਮਤਲਬ ਕਿ ਉਹ ਦੋ ਚਾਰ ਦਿਨ ਦਾ ਟੂਰਨਾਮੈਂਟ ਹੁੰਦਾ, ਦੂਜੇ ਪਿੰਡਾਂ ਦੇ ਤਾਂ ਆ ਕੇ ਪਿੰਡ 'ਚ ਖੇਡ ਕੇ ਜਾਂਦੇ ਨੇ। ਸਾਡਾ ਮੇਨ ਮਕਸਦ ਇਹ ਆ ਵੀ ਪਿੰਡ ਦੇ ਖਿਡਾਰੀਆਂ ਨੂੰ ਨਵਿਆਂ ਨੂੰ ਤਿਆਰ ਕਰੀਏ। ਜਿਵੇਂ ਇਹਦੇ ਵਿੱਚ ਚੌਦਾਂ ਸਾਲੀ, ਸਤਾਰਾਂ ਸਾਲੀ ਤੇ ਉੱਨੀ ਸਾਲੇ ਬੱਚੇ ਨੇਗੇ, ਤੇ ਇਹ ਸਾਰੇ ਖੇਡਦੇ ਨੇ, ਵਧੀਆ ਟੂਰਨਾਮੈਂਟ ਇਹ ਜਿੱਤ ਕੇ ਲੈ ਕੇ ਆਉਂਦੇ ਨੇ। ਇਸ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਜਰਸੀਆਂ ਵੀ ਦਿੱਤੀਆਂ ਸੀਗੀਆਂ। ਸਾਡੇ ਲਵੇ ਇਹ ਆਪਣਾ ਵਿਦੇਸ਼ੀ ਕੱਪੜੇ ਦਾ ਸ਼ੋਅਰੂਮ ਆ, ਸਾਡੇ ਲਵੇ ਆਏ ਸੀ, ਕਹਿੰਦੇ ਵੀ ਸਾਡੇ ਜਿਹੜੇ ਸੀਨੀਅਰ ਖਿਡਾਰੀ ਹੈਗੇ ਨੇ ਉਹਨਾਂ ਦੀ ਤਾਂ ਪਿੰਡ ਪੱਧਰ ਤੇ ਜਿਹੜੀ ਹੁੰਦੀ ਆ ਵੀ ਮਦਦ ਹੁੰਦੀ ਆ, ਟੂਰਨਾਮੈਂਟ ਵੀ ਹੁੰਦਾ ਜਾਂ ਪਿੰਡ ਲੈਵਲ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਮਦਦ ਹੁੰਦੀ ਆ ਤਾਂ ਪਿੰਡ ਵਾਲੇ ਕਰਦੇ ਨੇ। ਜਿਹੜੇ ਛੋਟੇ ਬੱਚੇ ਨੇ ਜਾਂ ਤਾਂ ਫਿਰ ਇਹ ਬੱਚੇ ਕਿਉਂਕਿ ਪਹੁੰਚ ਨਹੀਂ ਸਕਦੇ ਉਹਨਾਂ ਤੱਕ, ਠੀਕ ਹੈ ਜੀ। ਅਸੀਂ ਕਮੇਟੀਆਂ ਨੂੰ ਬੇਨਤੀ ਕਰਦੇ ਹਾਂ, ਜਿਵੇਂ ਫੁੱਟਬਾਲ ਗਰੁੱਪ ਨੂੰ ਵੀ ਜਾਂ ਪਿੰਡ ਮੇਰੇ ਪਿੰਡ ਦੇ ਡੇਰਾ ਸਾਹਿਬ ਹੈਗਾ ਜੀ ਤੇ ਆਪਣਾ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਹੋ ਗਈਆਂ, ਗ੍ਰਾਮ ਪੰਚਾਇਤ ਨੂੰ, ਆਪਾਂ ਰਲ ਮਿਲ ਕੇ ਇਹਨਾਂ ਬੱਚਿਆਂ ਦੀ ਮਦਦ ਕਰੀਏ। ਅਸੀਂ ਅੱਜ ਇਹਨਾਂ ਨੂੰ ਸਟੱਡ ਵੀ ਵੰਡੇ ਨੇ। ਪਹਿਲਾਂ ਇੱਕ ਮੈਂ ਵੀਡੀਓ ਪਾਈ ਸੀ ਕਿ ਆਪਾਂ ਰਲ ਮਿਲ ਕੇ ਐਨ ਆਰ ਆਈ ਵੀਰ ਵੀ ਸਾਰੇ ਇਹਨਾਂ ਦੀ ਸਪੋਰਟ ਕਰੀਏ। ਜਿਵੇਂ ਕਿ ਸਰਕਾਰ ਨੇ ਇਸ ਟਾਈਮ ਜਿਹੜਾ ਨਸ਼ਾ ਜਿਹੜਾ ਮੁਕਤ ਪੰਜਾਬ ਬਣਾਉਣ ਦਾ ਮੁਹਿੰਮ ਚਲਾਈ ਵੀ ਆ, ਜਿਵੇਂ ਆਪਾਂ ਕਹਿੰਦੇ ਵੀ ਸਰਕਾਰ ਇਕੱਲੇ ਕੰਮ ਨਹੀਂ ਕਰ ਸਕਦੀ, ਜੇ ਆਪਾਂ ਪਿੰਡ ਪੱਧਰ ਤੇ ਆਪਾਂ ਕੀ ਕਰ ਸਕਦੇ ਹਾਂ, ਉਹ ਆਪਣੀ ਸਟਾਰਟਿੰਗ ਆ ਜਿਹੜੀ ਗਰਾਊਂਡ ਲੈਵਲ ਤੋਂ ਇਹੀ ਕੰਮ ਹੋ ਸਕਦਾ। ਕਿਉਂਕਿ ਅੱਜ ਕੱਲ੍ਹ ਜਿਹੜੇ ਛੋਟੇ ਬੱਚੇ ਹੁੰਦੇ ਨੇ ਮੋਬਾਈਲਾਂ ਵਗੈਰਾ ਤੇ ਹੁੰਦੇ ਨੇ, ਇਹ ਸ਼ਾਇਦ ਛੇ ਛੇ ਤੋਂ ਸਾਢੇ ਛੇ ਵਜੇ ਸਟਾਰਟਿੰਗ ਆਉਂਦੇ ਨੇ, ਨੌ ਵਜੇ ਤੱਕ ਇਹ ਮੁੰਡਾ ਜਿਹੜਾ ਸਾਡਾ ਮਿੱਤਰ ਆ ਗਿਆ ਰੌਸ਼ਨ, ਇਹਨਾਂ ਦਾ ਕੋਚ ਆ, ਇਹਨਾਂ ਦੀ ਮਿਹਨਤ ਲਵਾਉਂਦਾ, ਸ਼ਾਮ ਨੂੰ ਵੀ ਇਹ ਗੇਮ ਲਾਉਂਦੇ ਨੇ, ਕਾਫੀ ਦੂਰ ਤੱਕ ਇਹ ਖੇਡਣ ਜਾਂਦੇ ਨੇ। ਇਸ ਟਾਈਮ ਜਿਹੜੀ ਇਹਨਾਂ ਨੂੰ ਮੇਨ ਦਿੱਕਤ ਆਉਂਦੀ ਆ, ਮੈਂ ਵੀਡੀਓ ਦੇ ਜਰੀਏ ਬੇਨਤੀ ਕਰਨਾ ਚਾਹੁੰਦਾ ਮੈਂ ਪਿੰਡ ਵਾਸੀਆਂ ਨੂੰ। ਇੱਕ ਤਾਂ ਇਹਨਾਂ ਨੂੰ ਆਉਣ ਜਾਣ ਦੀ ਦਿੱਕਤ ਆਉਂਦੀ ਆ, ਕਿਉਂਕਿ ਜਦੋਂ ਦੂਜੇ ਪਿੰਡਾਂ 'ਚ ਜਾਂਦੇ ਨੇ, ਜਾਂ ਤਾਂ ਇਹ ਬੱਚੇ ਜਾਂਦੇ ਨੇ ਮੋਟਰਸਾਈਕਲ ਵਗੈਰਾ ਤੇ ਕਿਸੇ ਨਾਲ ਹੱਥ ਦੇ ਕੇ ਜਾਂਦੇ ਨੇਗੇ, ਜਾਂ ਫਿਰ ਜਿਵੇਂ ਇੱਕ ਤੇ ਚਾਰ ਚਾਰ ਪੰਜ ਪੰਜ ਬੈਠ ਕੇ ਜਾਂਦੇ ਨੇ, ਕਿਉਂਕਿ ਛੋਟੇ ਬੱਚੇ ਨੇ ਚਲਾਉਣ ਕੋਈ ਜਾਣਦਾ ਨਹੀਂਗਾ। ਇੱਕ ਤਾਂ ਇਹ ਹਾਂ ਇੱਕ ਤਾਂ ਇਹ ਮੇਨ ਆ ਵੀ ਮਕਸਦ ਵੀ ਇਹਨਾਂ ਦਾ ਕੋਈ ਛੋਟਾ ਮੋਟਾ ਕੋਈ ਘੱਟ ਰੇਟ ਵਾਲੀ ਗੱਡੀ ਖਰੀਦ ਕੇ ਦਿੱਤੀ ਜਾਵੇ, ਜਾਂ ਕੋਈ ਆਪਣੇ, ਕਿਉਂਕਿ ਚਲੋ ਪਿੰਡ ਪੱਧਰ ਤੇ ਹੈਗਾ ਵੀ ਕੋਈ ਕਿਰਾਏ ਤੇ ਵੀ ਭੇਜ ਸਕਦੇ ਹਾਂ ਆਪਾਂ, ਜੇ ਹੋ ਸਕਦਾ ਕੋਈ ਮਤਲਬ ਰਲ ਮਿਲ ਕੇ ਆਪਾਂ ਕਰੀਏ, ਅਸੀਂ ਵੀ ਉਹਦੇ ਵਿੱਚ ਸਹਿਯੋਗ ਦੇਵਾਂਗੇ।
ਕਈ ਵਾਰ ਖਤਰਾ ਹੈ
ਇਹ ਨਹੀਂ ਹੈਗਾ ਵੀ ਅੱਜ ਹੀ ਅਸੀਂ ਕੋਈ ਵੀਡੀਓ ਬਣਾ ਕੇ, ਜਦੋਂ ਵੀ ਸਾਡੇ ਲੋੜ ਹੋ ਪਿੰਡ ਪੱਧਰ ਤੇ ਸਾਂਝੇ ਕੰਮ ਦੀ, ਵਧੀਆ ਕੰਮ ਦੀ, ਸਾਡੇ ਲਈ ਕੋਈ ਵੀ ਵੀਰ ਕੰਟੈਕਟ ਕਰੂਗਾ ਤਾਂ ਅਸੀਂ ਇਹਨਾਂ ਦੇ ਨਾਲ ਆਂਗੇ ਹਮੇਸ਼ਾ, ਖਿਡਾਰੀਆਂ ਦੇ ਨਾਲ ਵੀ, ਪਿੰਡ ਵਾਲਿਆਂ ਨਾਲ ਵੀ। ਤੇ ਬਾਕੀ ਇਹਨਾਂ ਨੂੰ ਖਾਣ ਪੀਣ ਦੀ ਦਿੱਕਤ ਆਉਂਦੀ ਹੈ, ਕਿਉਂਕਿ ਹਰੇਕ ਬੱਚਾ ਜਿਹੜਾ ਘਰੋਂ ਨਹੀਂ ਖਾ ਸਕਦਾ। ਹੋ ਸਕਦਾ ਇੱਥੇ ਪੰਤਾਲੀ ਤੋਂ ਪੰਜਾਹ ਬੱਚੇ ਕਰੀਬ ਆਉਂਦੇ ਨੇ, ਦਸ ਕੁ ਜਾਣੇ ਘਰੋਂ ਵਧੀਆ ਹੋਣੇ ਆ ਪਰਿਵਾਰ ਚੋਂ, ਤੇ ਕਈ ਲੋੜਵੰਦ ਬੱਚੇ ਨੇ ਖੇਡਣ ਆਉਂਦੇ ਨੇ। ਜੇ ਸਰੀਰ ਦੇ ਵਿੱਚ ਜਾਨ ਹੋਊ ਤਾਂ ਅੱਗੇ ਖਿਡਾਰੀ ਖੇਡਣਗੇ ਵੀ, ਮਿਹਨਤ ਵੀ, ਜ਼ੋਰ ਵੀ ਮਾਰਦੇ ਨੇ ਗੇਮ ਦੇ ਵਿੱਚ ਜਦੋਂ ਜ਼ੋਰ ਲੱਗਿਆ ਹੁੰਦਾ ਖਿਡਾਰੀਆਂ ਦਾ। ਤੇ ਇੱਕ ਮੈਂ ਚਾਹੁੰਦਾ ਗਾ ਵੀ ਇਹਨਾਂ ਨੂੰ ਸਵੇਰੇ ਖਾਣ ਪੀਣ ਲਈ ਚਾਹੇ ਜਿੱਦਾਂ ਦਾ ਵੀ ਕੋਈ ਹੋ ਜੇ, ਇੱਕ ਹੋ ਸਕਦਾ, ਠੀਕ ਹੈ ਜੀ, ਡਾਈਟ ਦਾ ਹੋ ਜੇ ਹਨਾ।
ਡਾਈਟ ਦੇ ਅਨੁਸਾਰ, ਡਾਈਟ ਦੇ ਅਨੁਸਾਰ ਜਿਹੜੀ ਹੈ ਨਾ ਤਾਕਤ ਦੇਵੇ ਇਹਨਾਂ ਨੂੰ।
ਤੇ ਬਾਕੀ ਰੋਸ਼ਨ ਵੀਰ ਜੀ ਦੱਸਣਗੇ ਸਾਡੇ ਵੀ ਜੇ ਕਿਸੇ ਤਰ੍ਹਾਂ ਦੀ ਹੋਰ ਵੀ ਕੋਈ ਦਿੱਕਤ ਆਉਂਦੀ ਹੈਗੀ। ਬਾਕੀ ਸਾਡੇ ਵੱਲੋਂ ਮੈਂ ਵੀਡੀਓ ਦੇ ਜ਼ਰੀਏ ਦੁਬਾਰਾ ਦੱਸਣਾਗਾ ਵੀ ਮੇਰੇ ਪਿੰਡ ਵਾਸੀ ਜਾਂ ਇਹ ਖਿਡਾਰੀ ਜਦੋਂ ਵੀ ਸਾਡੇ ਲਵੇ ਆਉਣਗੇ, ਜਦੋਂ ਵੀ ਕਿਸੇ ਵੀ ਚੀਜ਼ ਦੀ ਲੋੜ ਸਾਂਝੇ ਕੰਮ ਦੀ ਵਧੀਆ ਦੀ ਹੋਊਗੀ, ਅਸੀਂ ਪਹਿਲ ਦੇ ਆਧਾਰ ਤੇ ਉਹਨਾਂ ਦੇ ਨਾਲ ਆ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਬਾਕੀ ਵੀਰ ਜੀ ਦੱਸ ਦੇਣਗੇ। ਲਓ ਵੀ।
ਬਾਕੀ ਕੋਚ ਵੀਰ ਨੇ ਆਪਣੇ ਕੋਲ ਰੋਸ਼ਨ ਜੀ, ਤੇ ਇਹ ਆਪਾਂ ਨੂੰ ਬੱਚਿਆਂ ਨੂੰ ਮੰਨੋ ਕੋਈ ਪੈਸਾ ਲੈ ਕੇ ਸਿਖਾਉਂਦੇ ਨੇ ਜਾਂ ਕਿਵੇਂ?
ਨਹੀਂ ਨਹੀਂ, ਇਹ ਫ੍ਰੀ ਸਿਖਾਉਂਦੇ ਨੇਗੇ ਜੀ।
ਠੀਕ ਹੈ ਜੀ।
ਇਹ ਸਾਂ ਵੀਰਾ ਚਾਰ ਘੰਟੇ, ਮਤਲਬ ਤਿੰਨ ਤੋਂ ਚਾਰ ਘੰਟੇ ਸਵੇਰੇ ਵੀ ਪ੍ਰੈਕਟਿਸ ਕਰਾਉਂਦਾ।
ਦੋਸਤੋ ਦੇਖੋ ਇਹ ਵੀ ਕਿੰਨੀ ਵਧੀਆ ਗੱਲ ਆ, ਕੋਚ ਨਾ ਬੱਚਿਆਂ ਨੂੰ ਫ੍ਰੀ ਸਿਖਾ ਰਿਹਾ, ਆਪਣੇ ਟਾਈਮ ਚੋਂ ਟਾਈਮ ਕੱਢ ਕੇ ਦੋ ਤਿੰਨ ਘੰਟੇ ਸਵੇਰੇ ਲਾ ਕੇ, ਦੋ ਤਿੰਨ ਘੰਟੇ ਸ਼ਾਮ ਨੂੰ ਲਾ ਕੇ ਨਾ ਬੱਚਿਆਂ ਨੂੰ ਫ੍ਰੀ ਸਿਖਾ ਰਿਹਾ। ਬੱਚਿਆਂ ਨੂੰ ਹੋਰ ਕੀ ਕਿਹੜੀ ਚੀਜ਼ ਦੀ ਲੋੜ ਆ, ਇਹ ਕੋਚ ਸਾਹਿਬ ਆਪਾਂ ਨੂੰ ਦੱਸਣਗੇ। ਆਜੋ ਕਰਦੇ ਹਾਂ ਗੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਆਪਣੇ ਇਹ ਜਵਾਕ ਪੰਜਾਹ ਕੁ ਜਣੇ ਹੋਣਗੇ ਜੀ, ਸਵੇਰੇ ਸਾਢੇ ਛੇ ਵਜੇ ਤੋਂ ਨੌ ਵਜੇ ਤੱਕ ਆਉਂਦੇ ਨੇ। ਵੀ ਵੱਧ ਤੋਂ ਵੱਧ ਐਨ ਆਰ I ਵੀਰ ਤੇ ਆਪਣੇ ਪਿੰਡ ਦੇ ਜਿੰਨੇ ਵੀ ਪਤਵੰਤੇ ਸੱਜਣ ਨੇ, ਵੀ ਵੱਧ ਤੋਂ ਵੱਧ ਇਹਨਾਂ ਨੂੰ ਡਾਈਟ ਦਾ ਤੇ ਹੋਰ ਜਿੰਨਾ ਵੀ ਸਹਿਯੋਗ ਹੋ ਸਕਦਾ ਉਹ ਜ਼ਰੂਰ ਕਰਨੀ। ਸਟੱਡਾਂ ਦਾ ਤਾਂ ਵੀਰਾਂ ਨੇ ਕਰ ਹੀ ਦਿੱਤਾ ਤੇ ਜਰਸੀਆਂ ਦਾ ਵੀ। ਤੇ ਹੁਣ ਜਿੱਦਾਂ ਹੀ ਆਉਣ ਜਾਣ ਦਾ ਹੁੰਦਾ ਗਾ ਥੋੜ੍ਹਾ ਮੋਟਾ, ਉਹ ਵੀ ਇਹਨਾਂ ਨੂੰ ਥੋੜ੍ਹਾ ਮੁਸ਼ਕਿਲ ਆਉਂਦੀ ਹੈ ਜੀ, ਕੋਈ ਹੈਲਪ ਨਹੀਂ ਕਰਦਾ ਇੰਨੀ ਇਹਨਾਂ ਦੀ। ਤੇ ਛੋਟੇ ਵੀਰ ਨੇ ਆਪਣੇ ਸਾਰੇ, ਇਹਨਾਂ ਨੂੰ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ। ਹੁਣ ਹੋਰ ਵੀ ਜਿਵੇਂ ਕਬੱਡੀ ਦਾ ਕੈਂਪ ਚੱਲਦਾ, ਉੱਧਰ ਵੀ ਸਭ ਕਰਦੇ ਨੇ। ਤੇ ਇਹਨਾਂ ਨੂੰ ਜਿੰਨੀ ਵੀ ਹੋ ਸਕੇ ਤਾਂ ਮਦਦ ਦੀ ਜ਼ਰੂਰਤ ਹੈ ਜੀ, ਤੇ ਵੱਧ ਤੋਂ ਵੱਧ ਕਰੋ ਜੀ। ਤੇ ਆਪਣੀਆਂ ਕੁੜੀਆਂ ਵੀ ਨਾਲ ਜੀ, ਜਿੰਨੀਆਂ ਵੀ ਹੈਲਪ ਹੋ ਸਕਦੀ ਆ ਤਾਂ ਸਾਰੇ ਵੱਧ ਤੋਂ ਵੱਧ ਕਰਿਓ ਜੀ।
ਜਿਵੇਂ ਆ ਬੱਚੇ ਤੁਹਾਡੇ ਮੂਹਰੇ ਨੇ, ਇਹ ਪੰਜਾਬ ਪੱਧਰ ਤੇ ਸਟੇਟ ਲੈਵਲ ਤੇ ਖੇਡ ਕੇ ਆਏ ਨੇ ਤੇ ਜਿੱਤ ਕੇ ਆਏ ਨੇ। ਹਾਂਜੀ ਪੁੱਤ, ਨਾਮ ਦੱਸੋ ਪਹਿਲਾਂ, ਨਾਮ ਕੀ ਹੈ ਤੁਹਾਡਾ?
ਨੀਸ਼ਾ ਬੇਗਮ।
ਕਿੱਥੇ ਖੇਡ ਕੇ ਆਏ ਤੁਸੀਂ ਸਟੇਟ ਲੈਵਲ ਤੇ?
ਹਾਂਜੀ।
ਬੇਅੰਤ ਕੌਰ, ਵੀਰਪਾਲ ਕੌਰ, ਪਿੰਕੀ ਕੌਰ, ਖੁਸ਼ਪ੍ਰੀਤ ਕੌਰ।
ਹੋਰ ਵੀਡੀਓ ਤੁਸੀਂ ਬਹੁਤ ਸ਼ੇਅਰ ਕਰਦੇ ਹੋ, ਗੰਦਮੰਦ ਬਹੁਤ ਚੱਲਦਾ, ਪਰ ਇਹ ਜਿਹੜੀ ਵੀਡੀਓ ਨਾ, ਇਹ ਸੇਧ ਦੇਣ ਵਾਲੀ ਵੀਡੀਓ, ਕੋਈ ਬੱਚਾ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਇਹ ਵੀਡੀਓ ਮੈਂ ਕਹਿਣਾ, ਤੇ ਬੱਚੇ ਵੀ ਦੇਖ ਕੇ ਉਹਨਾਂ ਨੂੰ ਲਗਨ ਲੱਗੇ ਕਿ ਅਸੀਂ ਵੀ ਇਹੋ ਜਿਹਾ ਕੰਮ ਕਰੀਏ, ਅਸੀਂ ਵੀ ਗਰਾਊਂਡ 'ਚ ਜਾਈਏ, ਆਪਣੀ ਸਿਹਤ ਤੰਦਰੁਸਤ ਬਣਾ ਕੇ ਰੱਖੀਏ ਤੇ ਮੋਬਾਈਲਾਂ ਤੋਂ ਕਿਤੇ ਦੂਰ ਰਹੀਏ। ਦੱਸੋ।
ਕਰਨਵੀਰ ਸਿੰਘ ਜੀ।
ਕਿੱਥੇ ਖੇਡ ਕੇ ਆਏ ਹੋ?
ਜ਼ਿਲ੍ਹਾ ਖੇਡ ਕੇ ਆਏ ਜੀ।
Gurvinder Singh ji, state level.
Hardam Singh ji, state.
Harman Singh ji, ਜ਼ਿਲ੍ਹਾ।
Jaskaran Singh ji.
ਤੇ ਹੋਰ ਵੀ ਹੋਰ ਵੀ ਐਵੇਂ ਦੇ ਬੱਚੇ ਜਿਹੜੇ ਖੇਡ ਚੁੱਕੇ ਨੇ ਤੇ ਜਿਨ੍ਹਾਂ ਨੇ ਖੇਡਣਾ ਅੱਗੇ ਜਾ ਕੇ ਤੇ ਪੰਜਾਬ ਦਾ ਨਾਮ ਤੇ ਆਪਣੇ ਪਿੰਡ ਦਾ ਨਾਮ ਤੇ ਇੰਡੀਆ ਦਾ ਨਾਮ ਰੌਸ਼ਨ ਕਰਨਾ, ਮੈਂ ਚਾਹੂੰਗਾ ਵੀ ਜਿਹੜੇ ਵੀ ਨਾ ਛੋਟੀ ਤੋਂ ਛੋਟੀ ਹੈਲਪ ਕਰ ਸਕਦੇ ਨੇ ਉਹ ਜ਼ਰੂਰ ਕਰਨ।
ਹੋਰ ਵੀ ਜਿਨ੍ਹਾਂ ਨੇ ਹੈਲਪ ਕਰਨੀ ਹੈ ਜੀ ਜਾਂ ਕੋਈ ਵੀ ਮਦਦ ਕਰਨੀ ਆ, ਜਿੰਨੇ ਕੁ ਵੀ ਸਹਿਯੋਗ ਕਰ ਸਕਦੇ ਹੋ ਤਾਂ ਜੀ ਅਸੀਂ ਗਰਾਊਂਡ 'ਚ ਹੀ ਹੁੰਦੇ ਜੀ ਸਵੇਰੇ ਸਾਢੇ ਛੇ ਤੋਂ ਸਾਢੇ ਨੌ ਵਜੇ ਤੱਕ, ਸ਼ਾਮ ਨੂੰ ਚਾਰ ਵਜੇ ਤੋਂ ਛੇ ਵਜੇ ਤੱਕ ਜੀ।
ਬੱਚਿਆਂ ਨੂੰ ਮੈਸੇਜ
ਜਾਂ ਖੇਡਣਾ ਜਿਹਨੇ।
ਹਾਂ, ਤੇ ਬੱਚਿਆਂ ਨੇ ਜਿਨ੍ਹਾਂ ਦੇ ਵੀ ਘਰ ਦੇ ਭੇਜਣਾ ਚਾਹੁੰਦੇ ਨੇ, ਵੱਧ ਤੋਂ ਵੱਧ ਬੱਚੇ ਵੀ ਭੇਜੋ ਜੀ ਆਪਣੇ ਚੰਗੇ ਕੰਮਾਂ ਲਈ, ਤੇ ਬਾਕੀ ਜਿਨ੍ਹਾਂ ਨੇ ਹੈਲਪ ਕਰਨੀ ਹੈ ਜੀ ਉਹ ਜ਼ਰੂਰ ਕਰਿਓ ਜੀ। ਧੰਨਵਾਦ ਜੀ।
ਦੋਸਤੋ, ਮੈਂ ਇੱਕ ਗੱਲ ਦੀ ਉਮੀਦ ਦਿਵਾਉਣਾ, ਜੇ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਹੈਲਪ ਕਰਦੇ ਹੋ, ਕੋਈ ਪੈਸੇ ਦੀ ਜਾਂ ਕਿਸੇ ਚੀਜ਼ ਦੀ, ਉਹ ਤੁਹਾਡੀ ਵਿਅਰਥ ਨਹੀਂ ਜਾਊਗੀ। ਐਵੇਂ ਨਹੀਂ ਹੋਊਗਾ ਵੀ ਤੁਸੀਂ ਪੈਸੇ ਭੇਜੇ, ਇਹਨਾਂ ਨੇ ਜਾ ਕੇ ਠੰਡੇ ਪੀ ਲਏ ਜਾਂ ਕੁਝ ਹੋਰ ਪੀ ਲਿਆ। ਉਹ ਕੋਈ ਪੈਸਾ ਇਹੋ ਜਿਹੇ ਕੰਮ ਤੇ ਨਹੀਂ ਜਾਊਗਾ। ਉਹ ਪੈਸਾ ਇਹਨਾਂ ਦੇ ਕੰਮ ਤੇ ਜਾਊਗਾ, ਇਹਨਾਂ ਨੂੰ ਚੀਜ਼ਾਂ ਮਿਲਣਗੀਆਂ ਜਾਂ ਇਹਨਾਂ ਨੂੰ ਡਾਈਟ ਵਾਸਤੇ ਜਾਊਗਾ। ਕੋਈ ਵੀ ਤੁਹਾਡਾ ਪੈਸਾ ਵਰਤ ਵਿਅਰਥ ਨਹੀਂ ਜਾਊਗਾ, ਇਹ ਚੀਜ਼ ਦਾ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।